ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਬਰਨਾਲਾ ਕਲਾਂ ਵੱਲੋਂ ਵੰਡੀਆਂ ਸਿਲਾਈ ਮਸ਼ੀਨਾਂ। ਪਿੰਡ ਬਰਨਾਲਾ ਕਲਾਂ ਦੇ ਲੋਕ ਭਲਾਈ ਕਾਰਜਾਂ 'ਚ ਮੋਹਰੀ ਰਹਿਣ ਵਾਲੇ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਵੱਲੋਂ ਅੱਜ ਇੱਕ ਸਾਲ ਦਾ ਮੁਫਤ ਸਿਲਾਈ ਕੋਰਸ ਪ੍ਰਾਪਤ ਕਰਨ ਵਾਲੀਆਂ ਲੜਕੀਆਂ ਨੂੰ ਸਿਲਾਈ ਮਸ਼ੀਨਾਂ ਅਤੇ ਸਰਟੀਫਿਕੇਟਾਂ ਦੀ ਵੰਡ ਕੀਤੀ। ਇਸ ਮੌਕੇ ਤੇ ਕੁਲਵਿੰਦਰ ਸਿੰਘ ਪ੍ਰਧਾਨ, ਗੁਰੂ ਨਾਨਕ ਮਿਸ਼ਨ ਹਸਪਤਾਲ ਢਾਹਾਂ ਕਲੇਰਾਂ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਉਨ੍ਹਾਂ ਕਿਹਾ ਕਿ ਅਜੋਕੇ ਵਿੱਚ ਧੀਆਂ ਦਾ ਸਵੈ ਰੁਜ਼ਗਾਰ ਹੋਣਾ ਬਹੁਤ ਜ਼ਰੂਰੀ ਹੈ। ਉਨ੍ਹਾਂ ਲੜਕੀਆਂ ਨੂੰ ਘਰਾਂ ਵਿੱਚ ਸਵੈ ਹੁਨਰ ਅਪਣਾ ਕੇ ਸਵੈ ਨਿਰਭਰ ਹੋਣ ਦੀ ਗੱਲ ਕਹੀ। ਇਸ ਮੌਕੇ ਤੇ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਬਰਨਾਲਾ ਕਲਾਂ ਦੇ ਚੇਅਰਮੈਨ ਹਰਪ੍ਰਭ ਮਹਿਲ ਸਿੰਘ ਨੇ ਮੁੱਖ ਮਹਿਮਾਨ ਕੁਲਵਿੰਦਰ ਸਿੰਘ ਢਾਹਾਂ ਨੂੰ ਜੀ ਆਇਆਂ ਕਿਹਾ ਅਤੇ ਆਪਣੇ ਟਰੱਸਟ ਵੱਲੋਂ ਸਮਾਜ ਵਿੱਚ ਨਿਭਾਈਆਂ ਜਾ ਰਹੀਆਂ ਵੱਖ-ਵੱਖ ਸੇਵਾਵਾਂ ਦੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ। ਚੇਅਰਮੈਨ ਹਰਪ੍ਰਭ ਮਹਿਲ ਸਿੰਘ ਨੇ ਕਿਹਾ ਕਿ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਹਮੇਸ਼ਾ ਸਮਾਜ ਦੇ ਪਛੜੇ ਵਿੱਚ ਪਛੜੇ ਅਤੇ ਲੋੜਵੰਦ ਲੋਕਾਂ ਨੂੰ ਸਿੱਖਿਆ ਅਤੇ ਸਿਹਤ ਸੇਵਾਵਾਂ ਵਰਗੀਆਂ ਸਹੂਲਤਾਂ ਦੇਣ ਤੋਂ ਇਲਾਵਾ ਸੜਕ ਸੁਰੱਖਿਆ ਜਾਗਰੂਕਤਾ ਵਰਗੇ ਕਾਰਜ ਕਰਨ ਵਿੱਚ ਹਮੇਸ਼ਾ ਮੋਹਰੀ ਰਿਹਾ ਹੈ। ਉਹਨਾਂ ਨੇ ਮੁੱਖ ਮਹਿਮਾਨ ਦੇ ਨਾਲ ਮਿਲ ਕੇ ਸਿਲਾਈ ਮਸ਼ੀਨਾਂ ਪ੍ਰਾਪਤ ਕਰਨ ਵਾਲੀਆਂ ਬੱਚੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਸ਼ੁਭ ਕਾਮਨਾਵਾਂ ਵੀ ਦਿੱਤੀਆਂ। ਅੱਜ ਦੇ ਇਸ ਰਸਮੀ ਸਮਾਗਮ ਵਿੱਚ ਮੁੱਖ ਮਹਿਮਾਨ ਕੁਲਵਿੰਦਰ ਸਿੰਘ ਢਾਹਾਂ ਤੋਂ ਇਲਾਵਾ ਸਾਬਕਾ ਜ਼ਿਲ੍ਹਾ ਸਿੱਖਿਆ ਅਫਸਰ ਦਿਲਬਾਗ ਸਿੰਘ, ਸਮਾਜ ਸੇਵੀ ਜਸਪਾਲ ਸਿੰਘ ਗਿੱਧਾ, ਸੇਵਾ ਮੁਕਤ ਪ੍ਰਿੰਸੀਪਲ ਉਦਯੋਗਿਕ ਸਿਖਲਾਈ ਸੰਸਥਾ ਨਵਾਂਸ਼ਹਿਰ, ਮੀਡੀਆ ਭਾਈਚਾਰੇ ਤੋਂ ਇਲਾਵਾ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਦੇ ਮੈਂਬਰ ਅਤੇ ਪਿੰਡ ਬਰਨਾਲਾ ਕਲਾਂ ਦੇ ਵਾਸੀ ਹਾਜ਼ਰ ਸਨ। ਤੁਸੀਂ ਦੇਖ ਰਹੇ ਹੋ News Reader Punjab ਦੇ ਨਵਾਂਸ਼ਹਿਰ ਤੋਂ ਪੱਤਰਕਾਰ ਹਰਿੰਦਰ ਸਿੰਘ ਨਾਲ ਹਰਵਿੰਦਰ ਸਿੰਘ ਦੀ ਖਾਸ ਰਿਪੋਰਟ।
ਤੇ ਸ਼ਲਾਘਾ ਕਰਦਾ, ਤੁਸੀਂ ਇਹੋ ਜਿਹੇ ਜਿਹੜੇ ਕਾਰਜ ਆ ਉਹ ਅੱਗੇ ਵੀ ਕਰਦੇ ਰਹੋ ਤਾਂ ਕਿ ਪ੍ਰਮਾਤਮਾ ਦਾ ਤੁਹਾਡੇ ਤੇ ਹੱਥ ਰਹੇ ਤੇ ਸਮਾਜ ਦੇ ਵਿੱਚ ਇਹ ਵੀ ਇੱਕ ਸੁਧਾਰ ਦੀ ਲਹਿਰ ਹੈ। ਜਿਵੇਂ ਸਟੇਜ ਤੋਂ ਸੜਕ ਸੁਰੱਖਿਆ ਅਤੇ ਵੱਖ-ਵੱਖ ਵਿਸ਼ਿਆਂ ਤੇ ਗੱਲ ਕੀਤੀ, ਚੇਅਰਮੈਨ ਸਾਹਿਬ ਨੇ ਸਾਡੇ ਅਦਾਰੇ ਦੀ ਵੀ ਗੱਲ ਕੀਤੀ। ਅਸੀਂ ਦੋਨੇ ਟਰੱਸਟ ਜਿਹੜੇ ਆ ਇੱਕੋ ਜਿਹੇ ਕੰਮ ਕਰ ਰਹੇ ਆ। ਸੰਨ 1981 ਦੇ ਵਿੱਚ ਬਾਬਾ ਬੁੱਧ ਸਿੰਘ ਢਾਹਾਂ ਜੀ ਕੈਨੇਡਾ ਦੀ ਧਰਤੀ ਨੂੰ ਛੱਡ ਕੇ ਉਹਨਾਂ ਨੇ ਢਾਹਾਂ ਕਲੇਰਾਂ ਵਿਖੇ ਆ ਕੇ ਜਿਹੜੇ ਸਾਰੇ ਪੰਜਾਬ ਦੇ ਲੋਕਾਂ ਦੇ ਲਈ ਇਹ ਸੇਵਾ ਦਾ ਜਿਹੜਾ ਜੱਗ ਸ਼ੁਰੂ ਕੀਤਾ, ਉਹਦਾ ਨੀਂਹ ਪੱਥਰ ਵੀ ਭਗਤ ਪੂਰਨ ਸਿੰਘ ਜੀ ਆਪਣੇ ਹੱਥੀਂ ਰੱਖ ਕੇ ਗਏ।
ਉਹਨਾਂ ਵੱਲੋਂ ਇਹ ਕਾਰਜ ਸ਼ੁਰੂ ਕੀਤਾ। ਅੱਜ 43-44 ਸਾਲ ਹੋ ਗਏ ਬਾਖੂਬੀ ਜਿਹੜੀਆਂ ਉੱਥੇ। ਸੋ ਆਪਾਂ ਉੱਥੇ ਇਹ ਚੀਜ਼ਾਂ ਜਿਹੜੀਆਂ ਲਾਗੂ ਆ, ਆਪਾਂ ਕਹਿੰਦੇ ਆ ਵੀ ਬਾਹਰ ਜੀ ਆਜ਼ਾਦੀ ਆ। ਐਕਚੁਅਲੀ ਆਜ਼ਾਦੀ ਤਾਂ ਇੱਥੇ ਆ, ਜਿੱਦਾਂ ਮਰਜ਼ੀ ਕੋਈ ਸਕੂਟਰ ਚਲਾਈ ਜਾਂਦਾ ਬਿਨਾਂ ਲਾਇਸੈਂਸ ਤੋਂ, ਬਿਨਾਂ ਪੜ੍ਹਾਈ ਕੀਤੇ ਤੋਂ। ਇੱਥੇ ਲਾਇਸੈਂਸ ਹੀ, ਪਹਿਲੀ ਗੱਲ ਤਾਂ ਇਹਨੇ ਦੱਸਿਆ ਵੀ ਲਾਇਸੈਂਸ ਬਿਨਾਂ ਪੜ੍ਹਨ ਤੋਂ ਮਿਲਦਾ। ਹਾਂ, ਜੇ ਆਪਾਂ ਕਿਤਾਬ ਪੜ੍ਹ ਕੇ ਲਿਆ ਹੋਵੇ ਤਾਂ ਹੀ ਸਾਨੂੰ ਪਤਾ ਹੋਵੇ ਵੀ ਇਹਦੇ ਨਿਯਮ ਕੀ ਆ। ਜਿੰਨਾ ਚਿਰ ਨਿਯਮਾਂ ਤੇ ਨਹੀਂ ਚੱਲਦੇ, ਓਨਾ ਚਿਰ ਨਹੀਂ ਗੱਲ ਬਣਨੀ ਹੈਗੀ। ਤੇ ਜਿਹੜੀ ਰੋਡ ਸੇਫਟੀ ਦੇ ਵਿੱਚ ਗੱਲਾਂ ਹੋਈਆਂ, ਉਹਦੇ ਲਈ ਤਾਂ ਵੀ ਜੇ ਪੋਲੀਟੀਕਲ ਦਖਲ ਘਟੂਗਾ ਤਾਂ ਹੀ ਪੁਲਿਸ ਵੀ ਕੰਮ ਕਰ ਸਕਦੀ ਆ। ਸਾਡੇ ਸਿਸਟਮ ਦੇ ਵਿੱਚ ਨੁਕਸ ਆ, ਸਿਸਟਮ ਸਾਰੇ ਬਹੁਤ ਵਧੀਆ ਆ, ਉਹਨਾਂ ਨੂੰ ਚਲਾਉਣ ਵਾਲੇ ਜਾਂ ਸੰਭਾਲਣ ਵਾਲੇ। ਇਸੇ ਤਰ੍ਹਾਂ ਹੁੰਦੀਆਂ ਜਿਹੜੀਆਂ ਸਭਾ ਸੁਸਾਇਟੀਆਂ ਜਾਂ ਟਰੱਸਟ ਆ, ਜੇ ਉਹਨਾਂ ਦੇ ਸਿਸਟਮ ਠੀਕ ਆ ਤਾਂ ਉਹ ਠੀਕ ਚੱਲਦੇ ਆ, ਨਹੀਂ ਤਾਂ ਇੱਕ ਬੰਦੇ ਦੇ ਜਾਣ ਤੋਂ ਬਾਅਦ ਉਹ ਸਾਰੀਆਂ ਸੁਸਾਇਟੀਆਂ ਹੀ ਬੰਦ ਹੁੰਦੀਆਂ ਦੇਖੀਆਂ ਔਰ ਟਰੱਸਟ ਅਦਾਰੇ ਵੀ ਬੰਦ ਹੁੰਦੇ ਦੇਖੇ ਆ। ਸੋ ਆਪਣੇ ਸਿਸਟਮ ਦੇ ਵਿੱਚ ਇਹ ਕਮੀ ਆ, ਕਾਨੂੰਨ ਬਿਲਕੁਲ ਬਾਹਰ ਬਾਹਰ ਗਏ ਆ, ਜੇ ਉਹ ਲਾਗੂ ਹੋ ਜਾਣ ਸ਼ਾਇਦ ਸਾਨੂੰ ਬਾਹਰ ਜਾਣ ਦੀ ਲੋੜ ਨਾ ਹੋਵੇ। ਸੋ ਮੈਂ ਚੇਅਰਮੈਨ ਸਾਹਿਬ ਦਾ ਅਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਆ ਕੇ ਬੋਲਣ ਦਾ ਮੌਕਾ ਦਿੱਤਾ। ਸੋ ਮੈਂ ਤੁਹਾਡੇ ਵਰਗਾ ਹੀ ਹਾਂ, ਮੈਂ ਕੋਈ ਮੁੱਖ ਮਹਿਮਾਨ ਨਹੀਂ, ਆਮ ਬੰਦਾ ਆ। ਸੋ ਇਹਨਾਂ ਨੇ ਜਿਹੜਾ ਮੈਨੂੰ ਮਾਣ ਦਿੱਤਾ, ਉਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪੁਰਾ ਮਹਿਲ ਸਿੰਘ, ਚੇਅਰਮੈਨ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਬਰਨਾਲਾ ਕਲਾਂ। ਅੱਜ ਬਹੁਤ ਖੁਸ਼ੀ ਦਾ ਮੌਕਾ ਹੈ ਕਿ ਅਸੀਂ ਹਰ ਸਾਲ ਦੀ ਤਰ੍ਹਾਂ ਅੱਜ ਫੇਰ ਉਹ ਲੋੜਵੰਦ ਬੱਚੀਆਂ, ਲੋੜਵੰਦ ਬੱਚੇ, ਉਹਨਾਂ ਨੂੰ ਜਿੱਥੇ ਸਿਲਾਈ ਸਿੱਖਣ ਤੋਂ ਬਾਅਦ ਸਰਟੀਫਿਕੇਟ ਦਿੱਤੇ ਹੈ, ਨਾਲ ਉਹਨਾਂ ਨੂੰ ਅਸੀਂ ਮਸ਼ੀਨ ਵੀ ਦਿੱਤੀ ਹੈ ਕਿ ਉਹ ਮਸ਼ੀਨ ਦੇ ਨਾਲ ਆਪਣੇ ਘਰ ਜਾ ਕੇ ਆਪਣਾ ਜਿਹੜਾ ਰੁਜ਼ਗਾਰ ਆ, ਉਹਨੂੰ ਹੁਣ ਜਾਰੀ ਰੱਖਣ ਅਤੇ ਆਪਣੇ ਪਰਿਵਾਰ ਦਾ ਤੇ ਆਪਣਾ ਢਿੱਡ ਪਾਲਣ, ਕਿਉਂਕਿ ਸਮੇਂ ਦੀ ਬਹੁਤ ਵੱਡੀ ਲੋੜ ਹੈ। ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਜਿਸ ਤਹਿਤ ਹਰੇਕ ਇਨਸਾਨ ਵਿੱਚ ਕੋਈ ਨਾ ਕੋਈ ਹੁਨਰ ਹੋਣਾ ਬਹੁਤ ਜ਼ਰੂਰੀ ਹੈ। ਉਹਦੇ ਤਹਿਤ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਨੇ ਤਹੱਈਆ ਕੀਤਾ ਹੋਇਆ ਵੀ ਜਿੰਨੀਆਂ ਵੀ ਬੱਚੀਆਂ, ਭਾਵੇਂ ਸਾਡੇ ਜਿਹੜੇ ਮਰਜ਼ੀ ਪਿੰਡਾਂ, ਜਿੱਥੋਂ ਮਰਜ਼ੀ ਇੱਥੇ ਆ ਕੇ ਸਿੱਖਣਾ ਚਾਹਣ, ਉਹ ਇੱਥੇ ਆ ਕੇ ਬਿਲਕੁਲ ਫ੍ਰੀ ਹੈ, ਇੱਕ ਵੀ ਪੈਸਾ ਨਹੀਂ, ਕਿਸੇ ਵੀ ਦਾ ਕੱਪੜੇ ਤੱਕ ਨਹੀਂ ਉਹਨਾਂ ਕੋਲ ਜਿਹੜਾ ਲਈਦਾ।
ਤੇ ਉਹ ਬਿਲਕੁਲ ਫ੍ਰੀ ਇਹ ਸੇਵਾ ਹੈਗੀ ਹੈ। ਇਹ ਸ਼ਾਮ ਨੂੰ 3 ਵਜੇ ਤੋਂ ਲੈ ਕੇ 6 ਵਜੇ ਤੱਕ ਜਿਹੜਾ ਸੈਂਟਰ ਚੱਲਦਾ ਆ ਤੇ ਆਸੇ-ਪਾਸੇ ਦੇ ਪਿੰਡਾਂ ਦੇ ਬੱਚਿਆਂ ਨੂੰ ਵੀ ਬੇਨਤੀ ਹੈ ਕਿ ਉਹ ਵੱਧ ਤੋਂ ਵੱਧ ਇਹ ਸੇਵਾ ਦਾ ਫਾਇਦਾ ਉਠਾਉਣ। ਪਿੰਡ ਬਰਨਾਲਾ ਕਲਾਂ ਵਿਖੇ ਗੁਰਦੁਆਰਾ ਸਾਧ ਸੰਗਤ ਦੇ ਹਾਲ ਦੇ ਵਿੱਚ ਇਹ ਜਿਹੜਾ ਸੈਂਟਰ ਚੱਲਦਾ। ਇਸ ਸੈਂਟਰ ਦੇ ਵਿੱਚ ਮੈਡਮ ਪਰਮਜੀਤ ਕੌਰ ਇਸ ਵੇਲੇ ਸੇਵਾ ਨਿਭਾ ਰਹੇ ਆ ਅਤੇ ਹਰ ਸਾਲ 10 ਤੋਂ 15 ਬੱਚੀਆਂ ਜਿਹੜੀਆਂ ਆ, ਉਹ ਇਹ ਜਿਹੜੀ ਸੇਵਾ ਲੈ ਕੇ ਉਹ ਆਪਣਾ ਰੁਜ਼ਗਾਰ ਪ੍ਰਾਪਤ ਕਰਦੀਆਂ। ਐਤਕੀਂ ਬੱਚੀਆਂ ਘੱਟ ਸੀ, ਅੱਠ ਬੱਚਿਆਂ ਨੇ ਰੁਜ਼ਗਾਰ ਪ੍ਰਾਪਤ ਕੀਤਾ, ਕਿਉਂਕਿ ਬੱਚਿਆਂ ਨੂੰ ਇਹ ਨਹੀਂ ਇੱਕ ਆਸ ਹੈਗੀ ਵੀ ਸਰਟੀਫਿਕੇਟ ਦੇ ਦਈਏ ਅਸੀਂ। ਜਦੋਂ ਉਹ ਪੂਰਾ ਸਿੱਖ ਲੈਂਦੀਆਂ, ਉਸ ਤੋਂ ਬਾਅਦ ਉਹਨਾਂ ਦਾ ਟੈਸਟ ਵੀ ਲਿਆ ਜਾਂਦਾ, ਇੱਕ ਬੋਰਡ ਬਣਾਇਆ ਜਾਂਦਾ, ਜਿਹੜੇ ਐਕਸਪਰਟ ਜਿਹੜੇ ਸਾਡੇ ਹੈਗੇ ਆ ਜਿਹੜੇ ਸਿਲਾਈ ਕਢਾਈ ਦੇ, ਉਹ ਫਿਰ ਉਹ ਟੈਸਟ ਲੈਂਦੇ ਉਹਨਾਂ ਦਾ। ਉਹ ਟੈਸਟ ਤੋਂ ਟੈਸਟ ਕਲੀਅਰ ਕਰ ਜਾਂਦੇ ਜਿਹੜੇ ਬੱਚੇ, ਉਹਨਾਂ ਨੂੰ ਫਿਰ ਜਿਹੜੀਆਂ ਮਸ਼ੀਨਾਂ ਦਿੱਤੀਆਂ ਜਾਂਦੀਆਂ, ਸਰਟੀਫਿਕੇਟ ਦਿੱਤੇ ਜਾਂਦੇ ਆ। ਤੇ ਮੈਂ ਕਿਉਂਕਿ ਬਹੁਤ ਸੇਵਾਵਾਂ ਜਿਹੜੀਆਂ ਚੱਲ ਰਹੀਆਂ ਟਰੱਸਟ ਵੱਲੋਂ, ਉਹਨਾਂ ਦਾ ਮੈਂ ਜੇ ਲੰਮਾ ਸਮਾਂ ਲੱਗੇਗਾ। ਹੁਣ ਮੈਂ ਇਹ ਬੇਨਤੀ ਕਰਦਾ ਸਾਰੇ ਬੱਚਿਆਂ ਨੂੰ, ਇਹ ਸੇਵਾ ਦਾ ਵੱਧ ਤੋਂ ਵੱਧ ਸੇਵਾ ਦਾ ਜਿਹੜਾ ਫਾਇਦਾ ਉਠਾਓ ਤੇ ਵੱਧ ਤੋਂ ਵੱਧ ਬੱਚੇ ਆਸੇ-ਪਾਸੇ ਦੇ ਪਿੰਡਾਂ ਦੇ ਵਿੱਚੋਂ ਆ ਕੇ ਇੱਥੇ ਜਿਹੜਾ ਆ ਸਿਲਾਈ ਸਿੱਖਦੇ ਆ, ਸਿਲਾਈ ਸਿੱਖ ਸਕਦੇ ਆ। 3 ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਆ। ਉਹ ਕਿਸੇ ਵੇਲੇ ਵੀ, ਇਸ ਵੇਲੇ ਆ ਕੇ ਉਹ ਆਪਣਾ ਜਿਹੜਾ ਇਹ ਸਿੱਖ ਕੇ ਤੇ ਆਪਣੇ ਪਰਿਵਾਰ ਦਾ, ਆਪਣਾ ਜਿਹੜਾ ਰੁਜ਼ਗਾਰ ਆ ਜਿਹੜਾ ਉਹ ਕਾਇਮ ਕਰ ਸਕਦੇ ਆ। ਮੈਂ ਹੁਣ ਬੇਨਤੀ ਕਰਦਾ, ਸਾਡੇ ਨਾਲ ਸਾਡੇ ਬਹੁਤ ਹੀ ਸਾਡੇ ਜਿਹੜੇ ਆ ਚੀਫ ਗੈਸਟ ਹੈ ਸਾਡੇ ਅੱਜ ਦੇ ਸਰਦਾਰ ਕੁਲਵਿੰਦਰ ਸਿੰਘ ਜੀ ਢਾਹਾਂ, ਹਸਪੀਟਲ ਢਾਹਾਂ ਅਤੇ ਮੈਡੀਕਲ ਐਜੂਕੇਸ਼ਨ ਦੇ ਚੇਅਰਮੈਨ ਹੈ ਉੱਥੇ। ਇਹਨਾਂ ਦੀਆਂ ਸੇਵਾਵਾਂ ਬਹੁਤ ਵੱਡੀਆਂ। ਇਹਨਾਂ ਨੂੰ ਵੀ ਬੇਨਤੀ ਕਰਦਾ, ਇਹ ਵੀ ਦੋ ਸ਼ਬਦ ਜ਼ਰੂਰ ਕਹਿਣ।
ਅੱਜ ਬਰਨਾਲਾ ਕਲਾਂ ਵਿੱਚ ਭਗਤ ਪੂਰਨ ਸਿੰਘ ਲੋਕ ਸੇਵਾ ਟਰੱਸਟ ਵੱਲੋਂ ਸਾਲਾਨਾ ਸਮਾਗਮ ਕਰਾਇਆ ਗਿਆ, ਜਿਹਦੇ ਵਿੱਚ ਇਹਨਾਂ ਨੇ ਲੋੜਵੰਦ ਲੜਕੀਆਂ ਨੂੰ ਪਹਿਲਾਂ ਤਾਂ ਸਿਲਾਈ ਸਿਖਾਈ, ਉਸ ਤੋਂ ਬਾਅਦ ਉਹਨਾਂ ਨੂੰ ਰੁਜ਼ਗਾਰ ਮੁਖੀ ਕਰਨ ਲਈ ਮਸ਼ੀਨਾਂ ਦਿੱਤੀਆਂ। ਇਹਨਾਂ ਦੇ ਮੈਂ ਇਸ ਕਾਰਜ ਦੀ ਪੁਰਜ਼ੋਰ ਸ਼ਲਾਘਾ ਕਰਦਾ, ਕਿਉਂਕਿ ਇਹ ਲੋੜਵੰਦ ਪਰਿਵਾਰਾਂ ਦੀ ਬਹੁਤ ਵੱਡੀ ਮਦਦ ਆ। ਮੈਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਦਾ ਕਿ ਇਸ ਸੁਸਾਇਟੀ ਨੂੰ, ਚੇਅਰਮੈਨ ਸਾਹਿਬ ਨੂੰ ਅਤੇ ਇਹਨਾਂ ਦੇ ਮੈਂਬਰਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖਣ, ਤਾਂ ਕਿ ਸਮਾਜ ਵਿੱਚ ਇਹੋ ਜਿਹੀਆਂ ਸੇਵਾਵਾਂ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ ਜੀ।